Tune into marriage lagan dot com every Sunday five p m with Varinder Ubhi, a show about matrimonials, life partnership and relationships. Only on Radio Zindagi fifteen fifty A M.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at marriage lagan dot com. We cater for U S A, Canada, U K, Australia, India, Fiji and Europe. For more information, call five one zero nine four three eight zero three seven.
ਪੰਜ ਲੱਖ ਤੋਂ ਵੱਧ ਪ੍ਰਵਾਸੀ ਹੋਣਗੇ ਡਿਪੋਰਟ, ਕੀ ਅਦਾਲਤ ਨੇ ਟਰੰਪ ਨੂੰ ਦੇ ਦਿੱਤੀ ਖੁੱਲ੍ਹੀ ਛੂਟ? ਜੀ ਹਾਂ, ਰਾਸ਼ਟਰਪਤੀ ਡੋਨਲਡ ਟਰੰਪ ਦੀ ਇਮੀਗ੍ਰੇਸ਼ਨ ਨੀਤੀ ਤੇ ਬੀਤੇ ਦਿਨ ਅਮਰੀਕੀ ਸੁਪਰੀਮ ਕੋਰਟ ਨੇ ਇੱਕ ਵੱਡਾ ਫੈਸਲਾ ਸੁਣਾਇਆ ਹੈ, ਜਿਸ ਨਾਲ ਟਰੰਪ ਪ੍ਰਸ਼ਾਸਨ ਨੂੰ ਅਮਰੀਕਾ ਵਿੱਚ ਰਹਿ ਰਹੇ ਲੱਖਾਂ ਪ੍ਰਵਾਸੀਆਂ ਦੀ ਅਸਥਾਈ ਕਾਨੂੰਨੀ ਸਥਿਤੀ ਨੂੰ ਖਤਮ ਕਰਨ ਦੀ ਆਗਿਆ ਮਿਲ ਗਈ ਹੈ। ਇਹ ਪ੍ਰਵਾਸੀ ਵੈਨੇਜ਼ੁਏਲਾ, ਕਿਊਬਾ, ਹੈਤੀ ਤੇ ਨਿਕਾਰਾਗੁਆ ਵਰਗੇ ਦੇਸ਼ਾਂ ਤੋਂ ਹਨ। ਇਸ ਫੈਸਲੇ ਨਾਲ ਦੇਸ਼ ਨਿਕਾਲੇ ਦੀ ਪ੍ਰਕਿਰਿਆ ਤੇਜ਼ ਹੋ ਸਕਦੀ ਹੈ ਅਤੇ ਟਰੰਪ ਦੀ ਸਖਤ ਇਮੀਗ੍ਰੇਸ਼ਨ ਪ੍ਰਤੀ ਨੀਤੀ ਨੂੰ ਮਜ਼ਬੂਤੀ ਮਿਲ ਸਕਦੀ ਹੈ। ਤੁਹਾਨੂੰ ਦੱਸ ਦਈਏ, ਇਹ ਫੈਸਲਾ ਸਾਲ ਦੋ ਹਜ਼ਾਰ ਬਾਈ ਤੇਈ ਦੇ ਸਰਹੱਦ ਪਾਰ ਤੋਂ ਵੱਧ ਰਹੀ ਘੁਸਪੈਠ ਦੇ ਮੱਦੇਨਜ਼ਰ ਪਿਛਲੀ ਬਾਈਡਨ ਸਰਕਾਰ ਵੱਲੋਂ ਇਨ੍ਹਾਂ ਦੇਸ਼ਾਂ ਦੇ ਲੋਕਾਂ ਲਈ ਪੈਰੋਲ ਪ੍ਰੋਗਰਾਮ ਸ਼ੁਰੂ ਕਰਨ ਤੋਂ ਬਾਅਦ ਲਿਆ ਗਿਆ ਸੀ। ਇਸ ਦੇ ਤਹਿਤ ਕੁਝ ਸ਼ਰਤਾਂ ਪੂਰੀਆਂ ਕਰਕੇ ਦੋ ਸਾਲਾਂ ਲਈ ਅਮਰੀਕਾ ਵਿੱਚ ਕੰਮ ਕਰਨ ਤੇ ਰਹਿਣ ਦੀ ਇਜਾਜ਼ਤ ਦਿੱਤੀ ਗਈ ਸੀ। ਇਸ ਪ੍ਰੋਗਰਾਮ ਨੇ ਲਗਭਗ ਪੰਜ ਪੁਆਇੰਟ ਤਿੰਨ ਲੱਖ ਲੋਕਾਂ ਨੂੰ ਦੇਸ਼ ਨਿਕਾਲਾ ਤੋਂ ਰਾਹਤ ਪ੍ਰਦਾਨ ਕੀਤੀ। ਪਹਿਲਾਂ ਇੱਕ ਸੰਘੀ ਅਦਾਲਤ ਨੇ ਇਸ ਫੈਸਲੇ ਤੇ ਰੋਕ ਲਗਾ ਦਿੱਤੀ ਸੀ, ਪਰ ਹੁਣ ਸੁਪਰੀਮ ਕੋਰਟ ਨੇ ਉਸ ਰੋਕ ਨੂੰ ਹਟਾ ਦਿੱਤਾ ਹੈ। ਡੋਨਲਡ ਟਰੰਪ ਨੇ ਆਪਣੇ ਦੂਜੇ ਕਾਰਜਕਾਲ ਦੀ ਸ਼ੁਰੂਆਤ ਵਿੱਚ ਹੀ ਇਸ ਪ੍ਰੋਗਰਾਮ ਨੂੰ ਖਤਮ ਕਰਨ ਦਾ ਹੁਕਮ ਦੇ ਦਿੱਤਾ। ਉਸਨੇ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਮ ਨੂੰ ਤਨਖਾਹ ਯੋਜਨਾ ਨੂੰ ਖਤਮ ਕਰਨ ਦਾ ਹੁਕਮ ਦਿੱਤਾ। ਇਸ ਫੈਸਲੇ ਨੂੰ ਪਹਿਲਾਂ ਮੈਸੇਚਿਊਸਟਸ ਦੀ ਇੱਕ ਅਦਾਲਤ ਨੇ ਰੋਕ ਦਿੱਤਾ, ਜਿੱਥੇ ਤੇਈ ਲੋਕਾਂ ਦੇ ਇੱਕ ਸਮੂਹ ਨੇ ਇਸ ਦਾ ਵਿਰੋਧ ਕੀਤਾ, ਪਰ ਹੁਣ ਸੁਪਰੀਮ ਕੋਰਟ ਨੇ ਹੇਠਲੀ ਅਦਾਲਤ ਦੇ ਹੁਕਮ ਨੂੰ ਪਲਟ ਦਿੱਤਾ ਹੈ। ਇਸ ਦਾ ਮਤਲਬ ਹੈ ਕਿ ਟਰੰਪ ਸਰਕਾਰ ਦਾ ਫੈਸਲਾ ਹੁਣ ਲਾਗੂ ਕੀਤਾ ਜਾ ਸਕਦਾ ਹੈ ਅਤੇ ਹਜ਼ਾਰਾਂ ਪ੍ਰਵਾਸੀਆਂ ਨੂੰ ਅਮਰੀਕਾ ਤੋਂ ਕੱਢਣ ਦਾ ਰਾਹ ਪੱਧਰਾ ਹੋਇਆ ਨਜ਼ਰ ਆ ਰਿਹਾ ਹੈ। ਭਾਰਤ ਵਿੱਚ ਵੱਡੇ ਸਮਝੌਤੇ ਦੀ ਤਿਆਰੀ ਕਰ ਰਿਹਾ ਅਮਰੀਕਾ। ਜੀ ਹਾਂ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਅਮਰੀਕਾ ਭਾਰਤ ਨਾਲ ਵੱਡੇ ਵਪਾਰਕ ਸਮਝੌਤੇ ਦੀ ਤਿਆਰੀ ਕਰ ਰਿਹਾ ਹੈ ਅਤੇ ਇਹ ਸਮਝੌਤਾ ਬਹੁਤ ਨੇੜੇ ਹੈ। ਟਰੰਪ ਨੇ ਇਹ ਵੀ ਦੱਸਿਆ ਕਿ ਪਾਕਿਸਤਾਨ ਦੇ ਅਧਿਕਾਰੀ ਵੀ ਅਮਰੀਕਾ ਆ ਰਹੇ ਹਨ, ਜੋ ਵਪਾਰਕ ਟੈਰਿਫਾਂ ਤੋਂ ਬਚਣ ਲਈ ਵਪਾਰਕ ਗੱਲਬਾਤ ਕਰ ਸਕਣ, ਕਿਉਂਕਿ ਪਾਕਿਸਤਾਨ ਨੂੰ ਅਮਰੀਕਾ ਵੱਲੋਂ ਉਨੱਤੀ ਪਰਸੈਂਟ ਆਜ਼ਾਦ ਟੈਰਿਫ ਲੱਗਣ ਦਾ ਖਤਰਾ ਹੈ। ਟਰੰਪ ਨੇ ਸਪਸ਼ਟ ਕੀਤਾ ਹੈ ਕਿ ਜੇਕਰ ਭਾਰਤ ਅਤੇ ਪਾਕਿਸਤਾਨ ਵਿਚਕਾਰ ਫੌਜੀ ਟਕਰਾਅ ਜਾਂ ਜੰਗ ਹੁੰਦੀ ਹੈ ਤਾਂ ਅਮਰੀਕਾ ਇਹਨਾਂ ਵਿੱਚੋਂ ਕਿਸੇ ਦੇ ਨਾਲ ਵੀ ਵਪਾਰਕ ਸਮਝੌਤਾ ਨਹੀਂ ਕਰੇਗਾ। ਉਹਨਾਂ ਨੇ ਕਿਹਾ ਕਿ ਅਸੀਂ ਭਾਰਤ ਨਾਲ ਇੱਕ ਵੱਡੇ ਸਮਝੌਤੇ ਦੇ ਬਹੁਤ ਨੇੜੇ ਹਾਂ, ਪਰ ਜੇਕਰ ਇਹ ਦੋਵੇਂ ਦੇਸ਼ ਜੰਗ ਵਿੱਚ ਲੱਗ ਜਾਂਦੇ ਹਨ ਤਾਂ ਮੈਨੂੰ ਕਿਸੇ ਵੀ ਸਮਝੌਤੇ ਲਈ ਕੋਈ ਦਿਲਚਸਪੀ ਨਹੀਂ ਹੋਵੇਗੀ। ਇਸ ਸਮੇਂ ਦੌਰਾਨ ਭਾਰਤ ਤੇ ਅਮਰੀਕਾ ਵਿਚਕਾਰ ਵਪਾਰਕ ਗੱਲਬਾਤ ਤੇਜ਼ੀ ਨਾਲ ਚੱਲ ਰਹੀ ਹੈ। ਦੋਵੇਂ ਦੇਸ਼ਾਂ ਨੇ ਉਮੀਦ ਜਤਾਈ ਹੈ ਕਿ ਜੁਲਾਈ ਦੀ ਸ਼ੁਰੂਆਤ ਤੱਕ ਸੀਮਤ ਵਪਾਰਕ ਸਮਝੌਤਾ ਹੋ ਸਕਦਾ ਹੈ। ਭਾਰਤ ਇਸ ਸਮਝੌਤੇ ਰਾਹੀਂ ਅਮਰੀਕੀ ਕੰਪਨੀਆਂ ਨੂੰ ਪੰਜਾਹ ਬਿਲੀਅਨ ਡਾਲਰ ਤੋਂ ਵੱਧ ਦੇ ਸਰਕਾਰੀ ਇਕਰਾਰਨਾਮਿਆਂ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਦੇ ਸਕਦਾ ਹੈ। ਟਰੰਪ ਨੇ ਇਹ ਵੀ ਕਿਹਾ ਕਿ ਉਹ ਵਪਾਰਕ ਮਾਮਲਿਆਂ ਵਿੱਚ ਸ਼ਾਂਤੀ ਅਤੇ ਸਥਿਰਤਾ ਨੂੰ ਪਹਿਲ ਦਿੱਤੇ ਹਨ ਅਤੇ ਜੇਕਰ ਦੋਵਾਂ ਦੇਸ਼ਾਂ ਵਿਚਕਾਰ ਤਣਾਅ ਜਾਂ ਜੰਗ ਹੋਈ ਤਾਂ ਕਿਸੇ ਵੀ ਵਪਾਰਕ ਸੌਦੇ ਵਿੱਚ ਰੁਚੀ ਨਹੀਂ ਹੋਵੇਗੀ। ਚੀਨ ਦੇ ਸਟੀਲ ਤੇ ਵੱਡਾ ਵਾਰ, ਡੋਨਲਡ ਟਰੰਪ ਨੇ ਟੈਰਿਫ ਪੱਚੀ ਪਰਸੈਂਟ ਤੋਂ ਵਧਾ ਕੇ ਪੰਜਾਹ ਪਰਸੈਂਟ ਕੀਤਾ। ਜੀ ਹਾਂ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਚੀਨ ਸਮੇਤ ਵਿਦੇਸ਼ੀ ਸਟੀਲ ਦੀ ਦਰਾਮਦ ਤੇ ਟੈਰਿਫ ਪੱਚੀ ਤੋਂ ਵਧਾ ਕੇ ਪੰਜਾਹ ਪਰਸੈਂਟ ਕਰਨ ਦਾ ਵੱਡਾ ਐਲਾਨ ਕਰ ਦਿੱਤਾ ਹੈ। ਇਹ ਨਵਾਂ ਟੈਰਿਫ ਚਾਰ ਜੂਨ ਤੋਂ ਲਾਗੂ ਹੋਵੇਗਾ। ਟਰੰਪ ਨੇ ਇਹ ਐਲਾਨ ਪੈਂਸਿਲਵੇਨੀਆ ਦੇ ਪਿਟਸਬਰਗ ਨੇੜੇ ਯੂਐਸ ਸਟੀਲ ਦੇ ਪਲਾਂਟ ਵਿੱਚ ਕਰਮਚਾਰੀਆਂ ਨੂੰ ਸੰਬੋਧਨ ਕਰਦਿਆਂ ਕੀਤਾ ਹੈ। ਟਰੰਪ ਦਾ ਦਾਅਵਾ ਹੈ ਕਿ ਚੀਨ ਦਾ ਘਟੀਆ ਸਟੀਲ ਹੁਣ ਅਮਰੀਕਾ ਵਿੱਚ ਨਹੀਂ ਚੱਲੇਗਾ। ਉਹਨਾਂ ਨੇ ਦੱਸਿਆ ਕਿ ਪੱਚੀ ਪਰਸੈਂਟ ਟੈਰਿਫ ਤੋਂ ਬਾਅਦ ਵੀ ਵਿਦੇਸ਼ੀ ਕੰਪਨੀਆਂ ਰੁਕੀਆਂ ਨਹੀਂ, ਇਸ ਲਈ ਹੁਣ ਪੰਜਾਹ ਪਰਸੈਂਟ ਟੈਰਿਫ ਲਗਾਇਆ ਜਾ ਰਿਹਾ ਹੈ। ਟਰੰਪ ਨੇ ਕਿਹਾ ਕਿ ਪੱਚੀ ਪਰਸੈਂਟ ਰੁਕਾਵਟ ਉੱਤੇ ਲੋਕ ਆਸਾਨੀ ਨਾਲ ਲੰਘ ਜਾਂਦੇ ਹਨ, ਪਰ ਪੰਜਾਹ ਪਰਸੈਂਟ ਉੱਤੇ ਕੋਈ ਨਹੀਂ ਆ ਸਕੇਗਾ। ਉਹਨਾਂ ਨੇ ਚੀਨ ਦੀ ਆਲੋਚਨਾ ਕਰਦਿਆਂ ਕਿਹਾ ਕਿ ਅਮਰੀਕਾ ਦਾ ਭਵਿੱਖ ਸ਼ੰਘਾਈ ਦਾ ਘਟੀਆ ਸਟੀਲ ਨਾਲ ਨਹੀਂ ਹੈ, ਸਗੋਂ ਪਿਟਸਬਰਗ ਦੀ ਤਾਕਤ ਨਾਲ ਬਣੇਗਾ। ਅਮਰੀਕੀ ਉਦਯੋਗ ਦੀ ਰੱਖਿਆ। ਟਰੰਪ ਨੇ ਦੱਸਿਆ ਕਿ ਇਹ ਟੈਰਿਫ ਅਮਰੀਕੀ ਸਟੀਲ ਉਦਯੋਗ ਅਤੇ ਮਜ਼ਦੂਰਾਂ ਦੀ ਰੱਖਿਆ ਲਈ ਲਾਇਆ ਗਿਆ ਹੈ। ਉਹਨਾਂ ਨੇ ਨਿਪੋਨ ਸਟੀਲ ਜਾਪਾਨ ਅਤੇ ਯੂਐਸ ਸਟੀਲ ਅਮਰੀਕਾ ਵਿਚਕਾਰ ਹੋ ਰਹੇ ਨਵੇਂ ਸੌਦੇ ਨੂੰ ਬਲੋਕਬਸਟਰ ਐਗਰੀਮੈਂਟ ਕਰਾਰ ਦਿੱਤਾ ਹੈ। ਟਰੰਪ ਨੇ ਵਾਅਦਾ ਕੀਤਾ ਹੈ ਕਿ ਯੂਐਸ ਸਟੀਲ ਇੱਕ ਅਮਰੀਕੀ ਕੰਪਨੀ ਹੀ ਰਹੇਗੀ। ਕੀ ਹੋ ਸਕਦਾ ਹੈ ਪ੍ਰਭਾਵ, ਤੁਹਾਨੂੰ ਦੱਸਦੇ ਹਾਂ। ਇਸ ਟੈਰਿਫ ਨਾਲ ਅਮਰੀਕਾ ਵਿੱਚ ਸਟੀਲ ਤੋਂ ਬਣੇ ਉਤਪਾਦਾਂ, ਕਾਰਾਂ, ਘਰ, ਆਟੋਮੋਬਾਈਲ ਆਦਿ ਦੀਆਂ ਕੀਮਤਾਂ ਵੱਧ ਸਕਦੀਆਂ ਏ। ਟਰੰਪ ਨੇ ਐਲਾਨ ਕਰ ਨਾਲ ਵਿਦੇਸ਼ੀ ਸਟੀਲ ਨਿਰਯਾਤਕਾਂ, ਖਾਸ ਕਰਕੇ ਚੀਨ ਉੱਤੇ ਪ੍ਰਭਾਵ ਪਵੇਗਾ। ਨਿਪੋਨ ਸਟੀਲ ਅਤੇ ਯੂਐਸ ਸਟੀਲ ਵਿਚਕਾਰ ਨਵੇਂ ਨਿਵੇਸ਼ ਦੀ ਉਡੀਕ ਹੈ, ਪਰ ਇਸ ਸੌਦੇ ਦੀਆਂ ਪੂਰੀਆਂ ਜਾਣਕਾਰੀਆਂ ਹਾਲੇ ਸਪਸ਼ਟ ਨਹੀਂ ਹਨ।
ਡੋਨਲਡ ਟਰੰਪ ਨੇ ਚੀਨ ਸਮੇਤ ਵਿਦੇਸ਼ੀ ਸਟੀਲ ਨੂੰ ਪੱਚੀ ਪਰਸੈਂਟ ਤੋਂ ਵਧਾ ਕੇ ਪੰਜਾਹ ਪਰਸੈਂਟ ਕਰ ਦਿੱਤਾ, ਜਿਸ ਦਾ ਮੁੱਖ ਮਕਸਦ ਅਮਰੀਕੀ ਉਦਯੋਗ ਦੀ ਰੱਖਿਆ ਅਤੇ ਚੀਨ ਦੇ ਸਸਤੇ ਸਟੀਲ ਉੱਤੇ ਨਿਯੰਤਰਣ ਲਗਾਉਣਾ ਹੈ।
रिश्ते स्वर्ग में बनते हैं, लेकिन धरती पर हम उन्हें मिलाते हैं। मैरिज लगन डॉट कॉम, सपने देखें, विश्वास करें, इसे पूरा करें। मैरिज लगन डॉट कॉम दो दिलों को मिलाने वाली सेवा प्रदान करता है। हम उन लोगों के लिए सबसे बेहतर और भरोसे योग्य वैवाहिक प्रोफाइल प्रदान करते हैं जो विवाह के लिए दुल्हन या दूल्हे की तलाश कर रहे हैं। तो जल्दी से info at the rate marriage Lagan dot com पर रजिस्ट्रेशन करें। हम लोग U S A, Canada, U K, Australia, Bharat, Fiji और यूरोप के लिए सेवाएं प्रदान करते हैं। अधिक जानकारी के लिए पाँच एक शून्य नौ चार तीन आठ शून्य तीन सात पर कॉल करें। वारिंदर उभी।
Tune into marriage lagan dot com every Saturday two to three p m with Varinder Ubhi, a show about matrimonials, life partnership and relationships. Only on Radio Zindagi fifteen fifty A M.